ਨੇ ਵਜ਼ੀਰ ਖਾਨ ਨੂੰ ਇਹ ਵੀ ਕਿਹਾ ਕਿ ਜੇ ਤੂੰ ਇਹ ਪੁੱਤਰਾਂ ਦੇ ਨਾਲ ਇਹ ਜੇ ਕੰਮ ਕੀਤਾ, ਇਹਨਾਂ ਨੂੰ ਸਜ਼ਾਵਾਂ ਦਿੱਤੀਆਂ, ਇਹਨਾਂ ਨੂੰ ਮੌਤ ਦੀ ਸਜ਼ਾ ਸੁਣਾਈ, ਤਾਂ ਇਹ ਇਸਲਾਮ ਕਦੇ ਵੀ ਕਬੂਲ ਨਹੀਂ ਕਰੂਗਾ ਔਰ ਇਸ ਦੇ ਨਾਲ ਮੁਗ਼ਲ ਸਲਤਨਤ ਦੀ ਜਿਹੜੀ ਚਾਰੇ ਪਾਸੇ ਬਦਨਾਮੀ ਬੜੀ ਹੋਵੇਗੀ। ਅਸੀਂ ਇਸਲਾਮ ਨੂੰ ਧੱਕੇ ਨਾਲ ਜਿਹੜਾ ਕਿਸੇ ਤੇ ਲਾਗੂ ਨਹੀਂ ਕਰ ਸਕਦੇ। ਉਹਨਾਂ ਨੇ ਇਹ ਗੱਲ ਸਮਝਾਈ ਵਜ਼ੀਰ ਖਾਨ ਨੂੰ, ਪਰ ਵਜ਼ੀਰ ਖਾਨ ਇਹ ਮੰਨ ਚੁੱਕਿਆ ਸੀ ਕਿ ਉਹਨੇ ਇਹ ਫਤਵਾ ਜਿਹੜਾ ਮੌਤ ਦਾ ਫਤਵਾ ਇਹਨਾਂ ਛੋਟੇ ਸਾਹਿਬਜ਼ਾਦਿਆਂ ਨੂੰ ਦੇਣਾ ਹੀ ਦੇਣਾ। ਕਿਉਂ? ਕਿਉਂਕਿ ਉਹਦੇ ਵਿੱਚ ਕਮੀਨਗੀ ਸੁੱਚਾ ਨੰਦ ਦੀ ਵੀ ਬਹੁਤ ਸੀ। ਸੁੱਚਾ ਨੰਦ, ਜਿਹਨੂੰ ਮੈਂ ਸੁੱਚਾ ਨੰਦ ਨਹੀਂ ਕਹਾਂਗਾ, ਉਹ ਝੂਠਾ ਨੰਦ, ਜਿਹਨੇ ਕੌਮ ਦਾ ਬੜਾ ਨੁਕਸਾਨ ਕੀਤਾ। ਉਹਨੇ।